ਬੰਦਾ ਅੱਜ ਕੱਲ੍ਹ ਆਪਣੇ ਇੰਨੇ ਰੁਝੇਵਿਆਂ ਵਿੱਚ ਰੁੱਝ ਗਿਆ ਕਿ ਜਦੋਂ ਵੀ ਕਿਤੇ ਗੁਰੂ ਸਥਾਨ ਦੇ ਮੂਹਰ ਦੀ ਕੋਈ ਲੰਘਦਾ ਜਾਂ ਕੋਈ ਸਾਈਕਲ ਤੇ ਲੰਘਦਾ, ਮਾੜਾ ਜਿਹਾ ਸਿਰ ਨਵਾ ਕੇ ਨਿਕਲ ਜਾਂਦਾ। ਮੋਟਰਸਾਈਕਲਾਂ ਤੇ, ਵਹੀਕਲਾਂ ਤੇ, ਵੱਡੇ ਤੇਜ਼ ਰਫ਼ਤਾਰ ਵਹੀਕਲਾਂ ਤੇ ਜਦੋਂ ਵੀ ਕੋਈ ਮੂਹਰ ਦੀ ਨਿਕਲਦਾ ਤਾਂ ਜਲਦੀ ਦੇ ਵਿੱਚ ਮੱਥਾ ਟੇਕ ਕੇ ਉਹ ਨਿਕਲ ਜਾਂਦਾ, ਕਿਉਂਕਿ ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਗਾ ਕਿ ਵੀ ਗੁਰੂ ਘਰ ਜਾ ਕੇ ਆਪਾਂ 10 ਮਿੰਟ ਜਾ ਕੇ ਹਾਜ਼ਰੀ ਲਗਵਾਈਏ, ਕਿਉਂਕਿ ਚਿੰਤਾਵਾਂ ਬੰਦੇ ਦੀਆਂ ਇੰਨੀਆਂ ਕਿ ਵੀ ਉਸ ਦਾ ਗੁਰੂ ਘਰ ਕੰਨੀ ਮੂੰਹ ਹੀ ਨਹੀਂ ਹੁੰਦਾ। ਹੁਣ ਤਾਂ ਇਹ ਹੈ ਵੀ ਸਰੀਰ ਹੀ ਹੁੰਦੇ ਆ ਗੁਰੂ ਘਰ ਵਿੱਚ ਜਿਹੜੇ ਹਾਜ਼ਰ ਹੁੰਦੇ ਆ, ਮਨ ਤਾਂ ਉਹਨਾਂ ਦਾ ਕਿਤੇ ਸਮੇਂ ਦੀ ਚਿੰਤਾ ਵਿੱਚ ਲੱਗਿਆ ਰਹਿੰਦਾ। ਪਿਛਲੇ ਜਿਹੜੇ ਆਪਾਂ ਕੰਮਕਾਰ ਛੱਡ ਕੇ ਆਏ ਆ, ਵੀ ਜੇ ਮੀਂਹ ਆ ਗਿਆ, ਮੇਰਾ ਉਹ ਸਮਾਨ ਬਾਹਰ ਪਿਆ, ਕਿਤੇ ਭਿੱਜ ਨਾ ਜਾਵੇ, ਮਨ ਤਾਂ ਚਿੰਤਾਵਾਂ ਦੇ ਵਿੱਚ ਡੁੱਬਿਆ। ਜਦੋਂ ਵੀ ਤੁਸੀਂ ਕਿਸੇ ਗੁਰੂ ਘਰ ਵਿੱਚ ਆਉਣਾ ਤਾਂ ਆਪਦੀਆਂ ਚਿੰਤਾਵਾਂ ਬਾਹਰ ਹੀ ਛੱਡ ਕੇ ਆਓ, ਘਰੇ ਹੀ ਛੱਡ ਕੇ ਆਓ, ਤਾਂ ਗੁਰੂ ਚਰਨਾਂ ਵਿੱਚ ਆ ਕੇ ਸੱਚੇ ਮਨ ਨਾਲ ਜਿਹੜੀ ਹਾਜ਼ਰੀ ਲਗਵਾਓ ਤੇ ਫਿਰ ਦੇਖੋ ਗੁਰੂ ਮਹਾਰਾਜ ਦੀ ਬਖਸ਼ਿਸ਼।